ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਸ਼ਹਿਨਸ਼ਾਹ ਹਿੰਦ ਕਲਗੀਆਂ ਵਾਲੇ ਚੋਜੀ ਪ੍ਰੀਤਮ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦਸਮ ਗ੍ਰੰਥ ਵਿੱਚੋਂ ਚੌਵੀ ਅਵਤਾਰਾਂ ਦੀ ਇੱਕ ਬਹੁਤ ਪਿਆਰੀ ਕਥਾ ਬਾਰੇ ਹੈ, ਜਿਸ ਵਿੱਚ ਉਹਨਾਂ ਨੇ ਆਪਾਂ ਨੂੰ ਗਿਆਨ ਦੇਣ ਵਾਸਤੇ, ਆਪਣੇ ਖਾਲਸੇ ਨੂੰ ਗਿਆਨ ਦੇਣ ਦੇ ਵਾਸਤੇ ਕਿ ਆਪਾਂ ਸਭ ਨੂੰ ਦੂਜੇ ਦੇ ਧਰਮਾਂ ਬਾਰੇ ਵੀ ਗਿਆਨ ਹੋਵੇ। ਆਪਾਂ ਸਭ ਨੂੰ ਆਪਣੇ ਧਰਮ ਬਾਰੇ ਤਾਂ ਗਿਆਨ ਹੁੰਦਾ ਹੀ ਹੈ, ਪਰ ਗਿਆਨ ਦਾ ਸੰਪੂਰਨ ਜਾਂ ਆਪਾਂ ਕਹਿ ਦਈਏ ਵਿਦਵਾਨ ਉਹੀ ਹੋ ਸਕਦਾ ਹੈ ਜਿਸ ਨੂੰ ਦੂਜੇ ਦੇ ਧਰਮ ਬਾਰੇ ਵੀ ਪੂਰਾ ਗਿਆਨ ਹੋਵੇ। ਹੁਣ ਜੋ ਕਲਗੀਆਂ ਵਾਲੇ ਪ੍ਰੀਤਮ ਨੇ ਉਹ ਜੋ ਚੌਵੀ ਅਵਤਾਰਾਂ ਵਾਲੀ ਕਥਾ ਲਿਖੀ, ਉਹਨਾਂ ਵਿੱਚੋਂ ਇੱਕ ਕਥਾ ਸੀ ਭਗਵਾਨ ਸ਼ਿਵ ਜੀ ਜੀ ਦੇ ਅਵਤਾਰ ਬਾਰੇ। ਭਗਵਾਨ ਸ਼ਿਵ ਜੀ ਦੇ ਅਵਤਾਰ ਬਾਰੇ ਕੀ ਲਿਖਿਆ ਹੈ, ਅੱਜ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ। ਇਸ ਤੋਂ ਪਹਿਲਾਂ ਆਪਾਂ ਸਾਰੀ ਕਥਾ ਬਾਰੇ ਜਾਣੀਏ, ਪਰ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਸ਼ਿਵਜੀ ਭਗਵਾਨ ਜੀ ਦਾ ਜਨਮ ਕਿਵੇਂ ਹੋਇਆ ਸੀ। ਹੁਣ ਸ਼ਿਵ ਪੁਰਾਣ, ਜਿਸ ਨੂੰ ਆਪਾਂ ਵਿਸ਼ਨੂੰ ਪੁਰਾਣ ਵੀ ਕਹਿ ਦਿੰਦੇ ਹਾਂ, ਉਸ ਵਿੱਚ ਸ਼ਿਵ ਜੀ ਦੇ ਬਾਰੇ ਕੀ ਲਿਖਿਆ ਹੈ। ਹੁਣ ਜਦੋਂ ਆਪਾਂ ਸ਼ਿਵ ਪੁਰਾਣ ਨੂੰ ਪੜ੍ਹਦੇ ਹਾਂ, ਉਸ ਵਿੱਚ ਲਿਖਿਆ ਹੈ ਸਵੈੰਭੂ। ਸਵੈੰਭੂ ਦਾ ਭਾਵ ਹੈ, ਅਰਥ ਹੈ ਆਪਣੇ ਆਪ ਤੋਂ ਪ੍ਰਕਾਸ਼ਿਤ ਹੋਣਾ, ਮਤਲਬ ਆਪਣੇ ਆਪ ਤੋਂ ਹੀ ਜਨਮ ਲੈ ਲੈਣਾ। ਇਹਨਾਂ ਦੇ ਕੋਈ ਮਾਤਾ ਪਿਤਾ ਨਹੀਂ ਹੋਏ, ਇਹ ਆਪਣੇ ਆਪ ਤੋਂ ਹੀ ਬਣੇ ਹੋਏ ਆ। ਤੇ ਜਿੱਥੇ ਆਪਾਂ ਬਾਕੀ ਸਾਰੇ ਦੇਵੀ ਦੇਵਤਿਆਂ ਦੇ ਮਾਤਾ ਪਿਤਾ ਬਾਰੇ ਪੜ੍ਹਦੇ ਹਾਂ, ਉੱਥੇ ਸ਼ਿਵ ਜੀ ਦੇ ਮਾਤਾ ਪਿਤਾ ਦੇ ਬਾਰੇ ਆਪਾਂ ਨੂੰ ਕਿਸੇ ਵੀ ਵੇਦ ਗ੍ਰੰਥ ਵਿੱਚ ਲਿਖਿਆ ਹੋਇਆ ਨਹੀਂ ਮਿਲਦਾ। ਇਸੇ ਕਰਕੇ ਹੀ ਇਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਹ ਆਪਣੇ ਆਪ ਤੋਂ ਹੀ ਪੈਦਾ ਹੋਏ ਸਨ, ਪ੍ਰਕਾਸ਼ਿਤ ਹੋਏ ਸਨ। ਹੁਣ ਸ਼ਿਵ ਪੁਰਾਣ ਤਾਂ ਇਸ ਬਾਰੇ ਜਾਣਕਾਰੀ ਦਿੰਦਾ ਹੈ, ਪਰ ਜਦੋਂ ਵਿਸ਼ਨੂੰ ਪੁਰਾਣ ਨੂੰ ਪੜ੍ਹਿਆ ਜਾਂਦਾ ਹੈ, ਉਹ ਕੋਈ ਹੋਰ ਗੱਲ ਦੱਸਦਾ ਹੈ। ਸ਼ਿਵ ਅਵਤਾਰ ਦੇ ਆਧਾਰ ਨਾਲ ਉਸ ਵਿੱਚ ਲਿਖਿਆ ਮਿਲਦਾ ਹੈ ਕਿ ਸ਼ਿਵ ਜੀ ਪੰਜਾਂ ਤੱਤਾਂ ਤੋਂ ਪਰੇ ਹਨ। ਜਿਵੇਂ ਇਨਸਾਨ ਦਾ ਜਨਮ ਪੰਜ ਤੱਤਾਂ ਨੂੰ ਮਿਲ ਕੇ ਹੁੰਦਾ ਹੈ, ਉਵੇਂ ਸ਼ਿਵ ਜੀ ਇਹਨਾਂ ਤੋਂ ਵੱਖ ਹਨ, ਨਾ ਤਾਂ ਇਹਨਾਂ ਦੇ ਮਾਤਾ ਪਿਤਾ ਹਨ। ਹੁਣ ਵਿਸ਼ਨੂੰ ਪੁਰਾਣ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਸ਼ਿਵ ਜੀ ਵਿਸ਼ਨੂੰ ਦੇ ਤਾਪ ਤੋਂ, ਉਹਨਾਂ ਦੇ ਪ੍ਰਕਾਸ਼ ਤੋਂ ਹੀ ਪੈਦਾ ਹੋਏ ਸਨ, ਜਾਂ ਕਹਿ ਦਈਏ ਕਿ ਉਹਨਾਂ ਦੇ ਪ੍ਰਕਾਸ਼ ਤੋਂ ਹੀ ਪ੍ਰਕਾਸ਼ਿਤ ਹੋਏ ਸਨ। ਸਿੱਧੇ ਸ਼ਬਦਾਂ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹ ਵਿਸ਼ਨੂੰ ਜੀ ਦਾ ਹੀ ਦੂਜਾ ਰੂਪ ਸਨ ਅਵਤਾਰ ਦੇ ਤੌਰ ਤੇ। ਵਿਸ਼ਨੂੰ ਪੁਰਾਣ ਵਿੱਚ ਲਿਖਿਆ ਮਿਲਦਾ ਹੈ ਕਿ ਵਿਸ਼ਨੂੰ ਜੀ ਦੇ ਮੱਥੇ ਵਿੱਚੋਂ ਕੋਈ ਸ਼ਕਤੀ ਨਿਕਲੀ ਸੀ, ਜਿਸ ਤੋਂ ਇਹ ਸ਼ਿਵ ਜੀ ਭਗਵਾਨ ਪ੍ਰਕਾਸ਼ਿਤ ਹੋਏ ਸਨ। ਇਸ ਗ੍ਰੰਥ ਵਿੱਚ ਇਹ ਵੀ ਲਿਖਿਆ ਮਿਲਦਾ ਹੈ, ਜੋ ਵਿਸ਼ਨੂੰ ਜੀ ਦੀ ਨਾਭੀ ਸੀ, ਜਿਸ ਨੂੰ ਆਪਾਂ ਧੁੰਨੀ ਕਹਿੰਦੇ ਹਾਂ, ਉਸ ਵਿੱਚੋਂ ਬ੍ਰਹਮਾ ਜੀ ਦਾ ਜਨਮ ਹੋਇਆ ਸੀ। ਹੁਣ ਜੇ ਗੱਲ ਕਰੀਏ ਵਿਸ਼ਨੂੰ ਪੁਰਾਣ ਦੀ ਤੇ ਸ਼ਿਵ ਪੁਰਾਣ ਦੀ, ਇਹ ਦੋਵਾਂ ਵਿੱਚ ਅਲੱਗ-ਅਲੱਗ ਲਿਖਿਆ ਹੋਇਆ ਹੈ ਸ਼ਿਵ ਜੀ ਜੀ ਦੇ ਅਵਤਾਰ ਬਾਰੇ। ਹੁਣ ਸ਼ਿਵ ਪੁਰਾਣ ਵਿੱਚ ਜੋ ਲਿਖਿਆ ਹੈ, ਇਸ ਵਿੱਚ ਲਿਖਿਆ ਹੈ ਜੋ ਸ਼ਿਵ ਜੀ ਮਹਾਕਾਲ ਹਨ, ਇਹ ਮੌਤ ਤੋਂ ਨਹੀਂ ਡਰਦੇ, ਕਿਉਂਕਿ ਪੰਜ ਤੱਤਾਂ ਦੇ ਨਹੀਂ ਬਣੇ, ਨਾ ਇਹਨਾਂ ਦੇ ਮਾਤਾ ਜੀ ਹੋਇਆ, ਨਾ ਇਹਨਾਂ ਦੇ ਪਿਤਾ ਜੀ ਹੋਇਆ ਤੇ ਨਾ ਹੀ ਇਹਨਾਂ ਦਾ ਜਨਮ ਹੋਇਆ। ਹੁਣ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਸ ਦਾ ਜਨਮ ਹੀ ਨਹੀਂ ਹੋਇਆ, ਉਸ ਨੂੰ ਮੌਤ ਦਾ ਕੋਈ ਡਰ ਹੀ ਨਹੀਂ, ਕਿਉਂਕਿ ਉਹ ਮੌਤ ਰਹਿਤ ਹੈਗਾ। ਐਵੇਂ ਕਥਾਵਾਂ ਲਿਖੀਆਂ ਹੋਈਆਂ ਹਨ ਇਹ ਦੋਨਾਂ ਗ੍ਰੰਥਾਂ ਦੇ ਵਿੱਚ।
ਹੁਣ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਿਵ ਜੀ ਮਹਾਰਾਜ ਦੀ ਬਾਰੇ ਕੀ ਕਹਿੰਦੇ ਹਨ, ਉਹ ਆਪਾਂ ਜਾਣਦੇ ਹਾਂ। ਹੁਣ ਜਦੋਂ ਵਿਸ਼ਨੂੰ ਪੁਰਾਣ ਤੇ ਸ਼ਿਵ ਪੁਰਾਣ ਪੜ੍ਹੋਗੇ ਤਾਂ ਤੁਹਾਨੂੰ ਆਪੇ ਹੀ ਪਤਾ ਚੱਲ ਜਾਏਗਾ ਕਿ ਇਹ ਦੋਨੇ ਇੱਕ ਦੂਜੇ ਤੋਂ ਅਲੱਗ ਹਨ ਤੇ ਵੱਖ-ਵੱਖ ਚੀਜ਼ਾਂ ਲਿਖੀਆਂ ਜਾਂਦੀਆਂ ਹਨ ਸ਼ਿਵ ਜੀ ਮਹਾਰਾਜ ਬਾਰੇ ਇਹਨਾਂ ਵਿੱਚ। ਇੱਥੇ ਇੱਕ ਪੁਰਾਣਿਕ ਕਥਾ ਵੀ ਆਉਂਦੀ ਹੈ ਜੋ ਪੁਰਾਣੇ ਸਮੇਂ ਵਿੱਚ ਦੱਸੀ ਜਾਂਦੀ ਸੀ। ਇੱਕ ਵਾਰ ਦੀ ਗੱਲ ਹੈ, ਜਦੋਂ ਵਿਸ਼ਨੂੰ ਨੇ ਤੇ ਬ੍ਰਹਮਾ ਜੀ ਜੀ ਨੇ ਕਿਹਾ ਸੀ ਕਿ ਸਾਡੇ ਵਿੱਚ ਦੋਵਾਂ ਤੋਂ ਵੱਧ ਸ਼ਕਤੀਸ਼ਾਲੀ ਕੌਣ ਹੈ। ਉਸ ਸਮੇਂ ਭਗਵਾਨ ਸ਼ਿਵ ਜੀ ਇਹਨਾਂ ਦੋਵਾਂ ਦੇ ਵਿੱਚ ਇੱਕ ਸਤੰਭ ਦੀ ਤਰ੍ਹਾਂ ਜਾਂ ਇੱਕ ਮੀਲ ਪੱਥਰ ਦੀ ਤਰ੍ਹਾਂ ਵਿਚਾਲੇ ਆ ਕੇ ਖੜ੍ਹੇ ਹੋ ਗਏ ਸਨ। ਜਦੋਂ ਇਹ ਦੋਵੇਂ ਦੇਵਤੇ ਆਪਸ ਵਿੱਚ ਦੀ ਲੜਨ ਲੱਗੇ ਤਾਂ ਸ਼ਿਵ ਜੀ ਭਗਵਾਨ ਇੱਕ ਖੰਭੇ ਦੀ ਤਰ੍ਹਾਂ ਆ ਕੇ ਖੜ੍ਹ ਗਏ ਸਨ ਇਹਨਾਂ ਦੇ ਵਿਚਕਾਰ। ਤੇ ਸਿੰਘ ਜੀ ਦੀ ਬਾਣੀ ਵਿੱਚ ਦਰਜ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿ ਇਹਨਾਂ ਦੇਵਤਿਆਂ ਵਿੱਚ ਹਉਮੈ ਹੋ ਗਈ ਸੀ, ਜਿਸ ਦੇ ਕਾਰਨ ਇਹ ਅਜਿਹੇ ਲੜਨ ਬਾਰੇ ਕਹਿ ਰਹੇ ਸਨ ਜਾਂ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰ ਕਰਨ ਬਾਰੇ ਕਹਿ ਰਹੇ ਸਨ। ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਤੁਸੀਂ ਦੇਖ ਵੀ ਸਕਦੇ ਹੋ ਤੇ ਪੜ੍ਹ ਵੀ ਸਕਦੇ ਹੋ। ਹੁਣ ਜਦੋਂ ਇਹ ਦੋਵੇਂ ਦੇਵ ਦੇਵਤੇ ਆਪਸ ਵਿੱਚ ਦੀ ਲੜਾਈ ਕਰਨ ਲੱਗੇ ਤਾਂ ਸ਼ਿਵ ਜੀ ਭਗਵਾਨ ਖੰਭੇ ਦੀ ਤਰ੍ਹਾਂ ਆ ਕੇ ਖੜ੍ਹ ਗਏ ਤੇ ਇਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਖੰਭੇ ਦਾ ਸਿਰਾ ਲੱਭ ਕੇ ਦਿਖਾਓ। ਜੋ ਮੇਰੇ ਖੰਭੇ ਦਾ ਸਿਰਾ ਲੱਭ ਲਵੇਗਾ, ਮੈਂ ਉਸ ਨੂੰ ਸ਼ਕਤੀਸ਼ਾਲੀ ਮੰਨ ਲਵਾਂਗਾ। ਹੁਣ ਬ੍ਰਹਮਾ ਜੀ ਕੀ ਕਰਦੇ ਹਨ? ਉਹ ਇੱਕ ਪੰਛੀ ਦਾ ਰੂਪ ਧਾਰਨ ਕਰਦੇ ਹਨ ਤੇ ਖੰਭੇ ਦਾ ਸਿਰਾ ਭਾਲਣ ਲਈ ਲੱਗ ਜਾਂਦੇ ਹਨ। ਵਿਸ਼ਨੂੰ ਜੀ ਵਿਰਾਹ ਦਾ ਰੂਪ ਧਾਰਨ ਕਰਕੇ ਖੰਭੇ ਦਾ ਸਿਰਾ ਲੱਭਣ ਲੱਗ ਜਾਂਦੇ ਹਨ, ਪਰ ਇਹਨਾਂ ਦੋਵਾਂ ਨੂੰ ਖੰਭੇ ਦਾ ਸਿਰਾ ਲੱਭਿਆ ਹੀ ਨਹੀਂ ਸੀ। ਜਦੋਂ ਉਸ ਖੰਭੇ ਵਿੱਚੋਂ ਸ਼ਿਵ ਜੀ ਜੀ ਨੇ ਆਪਣੇ ਦਰਸ਼ਨ ਦਿੱਤੇ ਤਾਂ ਇਹ ਦੋਵੇਂ ਮੰਨ ਗਏ ਸਨ ਕਿ ਤੁਸੀਂ ਸਾਡੇ ਨਾਲੋਂ ਵੱਧ ਸ਼ਕਤੀਸ਼ਾਲੀ ਹੋ। ਆਦਿ ਅੰਤ ਹੀ ਨਹੀਂ ਹੁੰਦਾ, ਉਹੀ ਸਰਬ ਸ਼ਕਤੀਮਾਨ ਹੁੰਦਾ ਹੁੰਦਾ ਗਾ। ਤੇ ਇਹ ਉਹ ਪੁਰਾਣਿਕ ਕਥਾ ਜੋ ਸ਼ਿਵ ਜੀ ਦੀ ਬਾਰੇ ਲਿਖੀ ਗਈ ਹੈ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਸਮ ਗ੍ਰੰਥ ਵਿੱਚ ਕੀ ਲਿਖਿਆ ਹੈ? ਉਸ ਵਿੱਚ ਲਿਖਿਆ ਹੈ ਕਿ ਸਾਰੇ ਪੁਰਖ ਧਰਮਾਂ ਦੇ ਕੰਮ ਵਿੱਚ ਲੱਗ ਗਏ ਹਨ ਤੇ ਉਹ ਜੋਗ ਦੀ ਨੀਤੀ ਨੂੰ ਛੱਡ ਕੇ ਪ੍ਰੀਤ ਦੀ ਨੀਤੀ ਵਿੱਚ ਭਿੱਜ ਗਏ ਹਨ। ਧਰਮ ਚੱਲ ਪਿਆ ਹੈ, ਧਰਤੀ ਉੱਪਰ ਜੀਅ ਵੱਧ ਗਏ ਆ। ਜਗਤ ਦੇ ਜੀਵਾਂ ਨਾਲ ਮੈਲੇ ਕਰਮ ਕਰਕੇ ਜੋ ਧਰਤੀ ਹੈ ਉਹ ਦੱਬੀ ਗਈ ਹੈ। ਦੁੱਖਾਂ ਦੇ ਨਾਲ ਧਰਤੀ, ਪਾਪਾਂ ਦੇ ਨਾਲ ਧਰਤੀ ਇੰਨੀ ਜ਼ਿਆਦਾ ਦਬ ਗਈ ਹੈ ਕਿ ਗਾਂ ਦਾ ਰੂਪ ਧਾਰਨ ਕਰਕੇ ਸਮੁੰਦਰ ਵਿੱਚ ਚਲੀ ਗਈ ਹੈ। ਉੱਥੇ ਜਾ ਕੇ ਉਸ ਅਕਾਲ ਪੁਰਖ ਅੱਗੇ ਪ੍ਰਾਰਥਨਾ ਕਰਦੀ ਹੈ। ਜਦੋਂ ਅਕਾਲ ਨੇ ਆਪਣੇ ਕੰਨਾਂ ਨਾਲ ਉਸਦੇ ਦੁੱਖ ਸੁਣੇ ਤੇ ਫਿਰ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੁਹਾਡਾ ਦੁੱਖ ਅਤੇ ਦਰਦ ਸਮਝਦਾ ਹਾਂ ਤੇ ਇਸ ਨੂੰ ਮੈਂ ਜਲਦ ਹੀ ਦੂਰ ਕਰਾਂਗਾ। ਫਿਰ ਉਸਨੇ ਵਿਸ਼ਨੂੰ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਤੁਸੀਂ ਸ਼ਿਵ ਦਾ ਰੂਪ ਧਾਰਨ ਕਰ ਲਓ, ਰੁਦਰ ਦਾ, ਮਾੜੇ ਬੰਦਿਆਂ ਨੂੰ, ਪਾਪੀ ਬੰਦਿਆਂ ਨੂੰ ਜਾ ਕੇ ਖਤਮ ਕਰੋ। ਤੇ ਉਸ ਸਮੇਂ ਹੀ ਵਿਸ਼ਨੂੰ ਜੀ ਨੇ ਸ਼ਿਵ ਜੀ ਦਾ ਰੁਦਰ ਰੂਪ ਧਾਰ ਧਾਰਨ ਕਰ ਲਿਆ ਸੀ। ਹੁਣ ਗਿਆਨੀ ਨਰੈਣ ਸਿੰਘ ਜੀ ਇਹਨਾਂ ਰੁਦਰ ਰੂਪਾਂ ਦਾ ਅਰਥ ਕਰਦੇ ਆ। ਰੁਦਰ ਰੂਪ ਨੂੰ ਹੀ ਭਗਵਾਨ ਸ਼ਿਵ ਜੀ ਦਾ ਅਵਤਾਰ ਕਿਹਾ ਜਾਂਦਾ ਹੈ। ਸ਼ਿਵ ਜੀ ਹੀ ਰੁਦਰ ਹਨ ਤੇ ਰੁਦਰ ਹੀ ਸ਼ਿਵ ਜੀ ਜੀ ਹਨ। ਮਹਾਰਾਜ ਅੱਗੇ ਕਹਿੰਦੇ ਹਨ, ਸ਼ਿਵ ਜੀ ਨੇ ਕਿਵੇਂ ਸਾਧੂ ਸੰਤਾਂ ਨੂੰ ਸੁੱਖ ਦਿੱਤੇ ਸਨ। ਹੁਣ ਕਿਵੇਂ ਸ਼ਿਵ ਜੀ ਭਗਵਾਨ ਨੇ ਇੱਕ ਅੰਧਕ ਨਾਂ ਦੇ ਦੈਂਤ ਰਾਸ਼ਕ ਨਾਲ ਕਿਵੇਂ ਯੁੱਧ ਕੀਤਾ ਸੀਗਾ, ਸਾਰੀ ਵਾਰਤਾ ਕਿਵੇਂ ਹੋਈ ਹੈ ਤੇ ਕਿਵੇਂ ਉਹਨਾਂ ਨੇ ਸਾਰੇ ਦਲਾਂ ਨੂੰ ਜਿੱਤ ਲਿਆ ਸੀਗਾ। ਇਸ ਗੱਲ ਨੂੰ ਵੀ ਚੇਤੇ ਰੱਖਿਓ, ਜਦੋਂ ਵੀ ਧਰਤੀ ਉੱਪਰ ਕਿਤੇ ਬਹੁਤ ਜ਼ਿਆਦਾ ਪਾਪ ਵੱਧ ਜਾਂਦਾ ਹੈ, ਜ਼ੁਲਮ ਵੱਧ ਜਾਂਦਾ ਹੈ, ਤਾਂ ਉਹ ਵੀ ਪੁਕਾਰਾਂ ਕਰਦੀ ਹੈ। ਇੱਥੇ ਇਕੱਲਾ ਮਨੁੱਖ ਹੀ ਦੁਖੀ ਨਹੀਂ ਹੁੰਦਾ, ਉਹੀ ਪਰਮਾਤਮਾ ਅੱਗੇ ਪੁਕਾਰ ਨਹੀਂ ਲਗਾਉਂਦਾ, ਬਲਕਿ ਧਰਤੀ ਵੀ ਪੁਕਾਰ ਕਰਦੀ ਹੈ। ਧਰਤੀ ਦੀ ਪੁਕਾਰ ਕਰਨ ਤੇ ਹੀ ਵਿਸ਼ਨੂੰ ਜੀ ਨੇ ਸ਼ਿਵ ਜੀ ਦਾ ਅਵਤਾਰ ਧਾਰਿਆ ਸੀ, ਰੁਦਰ ਰੂਪ। ਦਸਵੇਂ ਪਾਤਸ਼ਾਹ ਅਕਾਲ ਪੁਰਖ ਜੀ ਇਹ ਮੰਨਦੇ ਆ, ਕਿਉਂਕਿ ਬਾਕੀ ਦੋਨਾਂ ਗ੍ਰੰਥਾਂ ਵਿੱਚ ਅਲੱਗ-ਅਲੱਗ ਵਿਚਾਰ ਹਨ। ਆਪਾਂ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਲਿਖਿਆ ਹੈ ਉਸ ਨੂੰ ਹੀ ਸੱਤ ਕਰਕੇ ਜਾਣਨਾ ਹੈ। ਤੇ ਅੱਗੇ ਸੱਚੇ ਪਾਤਸ਼ਾਹ ਅਕਾਲ ਪੁਰਖ ਕਹਿੰਦੇ ਹਨ ਕਿ ਵਿਸ਼ਨੂੰ ਜੀ ਨੇ ਜਦੋਂ ਰੁਦਰ ਰੂਪ ਧਾਰਨ ਕੀਤਾ ਤਾਂ ਉਸ ਤੋਂ ਬਾਅਦ ਉਹਨਾਂ ਨੇ ਦੈਂਤਾਂ ਦਾ ਸੰਘਾਰ ਕਰਕੇ ਰੱਖ ਦਿੱਤਾ ਸੀ। ਸਾਰੇ ਦੈਂਤਾਂ ਦਾ ਨਾਸ਼ ਕਰਨ ਤੋਂ ਬਾਅਦ ਫਿਰ ਤੋਂ ਸ਼ਿਵ ਜੀ ਜੀ ਭਗਵਾਨ ਦੇ ਹਿਰਦੇ ਵਿੱਚ ਕਹਿ ਲਓ ਜਾਂ ਦਿਲ ਵਿੱਚ ਕਹਿ ਲਓ, ਉਹਨਾਂ ਨੇ ਨਿਵਾਸ ਕਰ ਲਿਆ ਸੀ। ਹੁਣ ਸਤਿਗੁਰੂ ਕਲਗੀਆਂ ਵਾਲਾ ਅੱਗੇ ਕਹਿੰਦੇ ਹਨ ਕਿ ਇੱਕ ਦੈਂਤ ਹੋਇਆ ਸੀ ਤ੍ਰੈਪੁਰ ਨਾਂ ਦਾ। ਤਿੰਨਾਂ ਪੁਰਾਂ ਵਿੱਚ ਉਸ ਦਾ ਪੂਰਾ ਜ਼ੋਰ ਸੀਗਾ। ਚੌਦਾਂ ਲੋਕਾਂ ਨੂੰ ਉਸਨੇ ਜਿੱਤ ਕੇ ਰੱਖਿਆ ਸੀ। ਉਸਨੇ ਬਹੁਤ ਲੋਕਾਂ ਨੂੰ ਦੁੱਖ ਦਿੱਤਾ ਤੇ ਬਹੁਤ ਜ਼ਿਆਦਾ ਪਾਪ ਕੀਤੇ ਤੇ ਸੰਤਾਂ ਰਿਸ਼ੀਆਂ ਮੁਨੀਆਂ ਨੂੰ ਉਸਨੇ ਤਪਾ ਕੇ ਰੱਖ ਦਿੱਤਾ ਸੀ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਸ਼ਿਵਜੀ ਮਹਾਰਾਜ ਨੇ ਉਸ ਉੱਤੇ ਧਾਵਾ ਬੋਲਿਆ ਸੀ ਤੇ ਕ੍ਰੋਧ ਕਰਕੇ ਇੱਕ ਬਹੁਤ ਚਮਕ ਵਾਲਾ ਤੀਰ ਛੱਡਿਆ ਸੀ ਤੇ ਤਿੰਨਾਂ ਪੁਰੀਆਂ ਦਾ ਨਾਸ ਕਰਕੇ ਰੱਖ ਦਿੱਤਾ ਸੀ। ਜਦੋਂ ਇਸ ਤ੍ਰੈਭੁਜ ਦੇ ਰਾਸ਼ਕ ਦਾ ਨਾਸ ਹੋ ਗਿਆ ਸੀ ਤਾਂ ਇਸ ਤੋਂ ਬਾਅਦ ਉਹਨਾਂ ਸੰਤਾਂ ਨੇ, ਉਹਨਾਂ ਰਿਸ਼ੀਆਂ ਨੇ ਖੁਸ਼ੀ ਮਨਾਈ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।